ਆਮ ਆਦਮੀ ਪਾਰਟੀ ਦੇ ਵਲੰਟੀਅਰ ਹਰਜੋਤ ਸਿੰਘ ਸੰਧੂ ਨੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਛਿੱਤ ਵਿਖੇ ਸ਼ਿਰਕਤ ਕੀਤੀ। ਸ਼ਿਕਵੇ ਭਰੇ ਸਵਾਲਾਂ ਦਾ ਕਰਨਾ ਪਿਆ ਸਾਹਮਣਾ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਧੂ ਸਾਹਿਬ, ਤੁਸੀਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਪਿੰਡੋਂ ਪਿੰਡ ਜਾ ਰਹੇ ਜੀ, ਕਿੰਨਿਆਂ ਕੁ ਪਿੰਡਾਂ ਤੱਕ ਦੌਰਾ ਕੀਤਾ ਹੋਊਗਾ ਅਜੇ ਤੱਕ?
ਮੈਂ ਤਕਰੀਬਨ ਸਾਰੇ ਜਿੰਨੇ ਵੀ ਹਲਕੇ ਦੇ ਸਾਰੇ ਪਿੰਡ ਨੇ, ਸਾਰਿਆਂ ਟੱਚ ਕੀਤਾ ਜੀ, ਸਾਰਿਆਂ ਦਾ ਦੌਰਾ ਕਰ ਚੁੱਕੇ ਹਾਂ। ਇੱਕ ਇੱਕ ਵਾਰੀ, ਦੋ ਦੋ ਵਾਰੀ ਤੇ ਸਾਰਿਆਂ ਦਾ ਕਰ ਲਿਆ, ਪਰ ਕੋਸ਼ਿਸ਼ ਹੁੰਦੀ ਹੈ ਕਿ ਇਹ ਕੰਟੀਨਿਊਸਲੀ ਵੱਧ ਤੋਂ ਵੱਧ, ਵੱਧ ਤੋਂ ਵੱਧ ਪਿੰਡਾਂ 'ਚ ਫੇਰਾ ਰਵੇ। ਜਿਹੜੀਆਂ ਚੀਜ਼ਾਂ ਤੋਂ ਲੋਕ ਅੱਜ ਤੱਕ ਪੁਰਾਣੀਆਂ ਜਿੰਨੀਆਂ ਵੀ ਰਵਾਇਤੀ ਪਾਰਟੀਆਂ ਦੇ ਜਿੰਨੇ ਵੀ ਲੀਡਰ ਸੀਗੇ, ਉਹ ਕਹਿੰਦੇ ਯਾਰ ਇਹ ਆਉਂਦੇ ਨਹੀਂ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਚੀਜ਼ ਤੋਂ ਪਬਲਿਕ ਨੂੰ ਦੁਬਾਰਾ ਉਲਾਂਭਾ ਨਾ ਆਵੇ, ਉਹਨਾਂ ਦੇ ਵਿੱਚ ਰਹੀਏ ਵੱਧ ਤੋਂ ਵੱਧ।
ਤੁਹਾਨੂੰ ਹਾਈ ਕਮਾਂਡ ਵੱਲੋਂ ਹੀ ਭੇਜਿਆ ਜਾ ਰਿਹਾ?
ਬਿਲਕੁਲ ਜੀ, ਕੋਈ ਦੋ ਰਾਇ ਨਹੀਂ। ਮੈਨੂੰ ਟ੍ਰੇਡ ਦਾ ਡਿਸਟ੍ਰਿਕਟ ਦਾ ਪ੍ਰੈਜ਼ੀਡੈਂਟ ਲਾਇਆ ਹੈ।
ਕਿਵੇਂ ਦੇ ਹਾਲਾਤ ਜਾਪਦੇ ਤੁਹਾਨੂੰ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ?
ਵਨ ਸਾਈਡਡ ਹਾਲਾਤ ਨੇ।
ਮਤਲਬ ਜਿੱਤ ਪ੍ਰਾਪਤ ਦੇ ਅਸਾਰ ਨੇ।
ਕੋਈ ਦੋ ਰਾਏ ਬਿਲਕੁਲ, ਕੋਈ ਹੋਰ ਪਾਰਟੀ ਦਾ ਨੁਮਾਇੰਦਾ ਦੇਖ ਹੀ ਨਹੀਂ ਰਿਹਾ।
ਅੱਛਾ, ਤੇ ਸਾਡੇ ਪਿੰਡ ਦੇ ਵਿੱਚ ਪਿਛਲੇ ਕੁਝ ਦਿਨਾਂ ਤੇ ਨਾ ਇੱਕ ਪ੍ਰੋਗਰਾਮ ਹੋਇਆ ਸੀਗਾ ਬਲਬੀਰ ਸਿੰਘ ਪੰਨੂ ਵੱਲੋਂ। ਬਲਬੀਰ ਸਿੰਘ ਪੰਨੂ ਇਸੇ ਪਿੰਡ ਦੇ ਵਿੱਚ ਖੜ ਕੇ ਮਾਈਕ ਦੇ ਅੱਗੇ ਇਹ ਗੱਲ ਕਹਿ ਕੇ ਗਏ ਸੀਗੇ ਕਿ ਅਸੀਂ ਵੇਲਣੇ ਦੇ ਵਿੱਚੋਂ ਦੀ ਲੰਘਾ ਦਿਆਂਗੇ। ਤੇ ਇਹ ਤੁਹਾਨੂੰ ਵੀ ਕੋਈ ਇਦਾਂ ਦਾ ਸਾਧਨ ਦਿੱਤਾ ਗਿਆ ਆਮ ਪਾਰਟੀ ਵੱਲੋਂ, ਹਾਈ ਕਮਾਂਡ ਵੱਲੋਂ, ਵੇਲਣ ਵਗੈਰਾ ਜਾਂ ਕੋਈ ਕੋਹਲੂ?
ਸਾਨੂੰ ਤੇ ਗੁਰੂ ਸਾਹਿਬ ਨੇ ਨਿਮਰਤਾ ਸਿਖਾਈ ਹੈ ਜੀ। ਸਾਡੇ ਕੋਲ ਨਿਮਰਤਾ ਵਾਲਾ ਸੌਦਾ ਹੈ। ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੋ, ਤੁਸੀਂ ਉਹ ਹੋਣਗੇ ਤੇ ਉਹਨਾਂ ਨੂੰ ਪੁੱਛ ਲਿਓ, ਮੈਂ ਇਹਨਾਂ ਦਾ ਜਵਾਬ ਨਹੀਂ ਦੇ ਸਕਦਾ। ਅਸੀਂ ਤੇ ਨਿਮਰਤਾ ਵਾਲਾ ਸੌਦਾ ਵੇਚਦੇ ਹਾਂ ਜੀ ਪਬਲਿਕ ਦੇ ਵਿੱਚ, ਸਾਡੇ ਕੋਲ ਨਿਮਰਤਾ ਹੈ ਜੀ।
ਤੁਹਾਨੂੰ ਆਮ ਪਾਰਟੀ ਵੱਲੋਂ ਕਿਹੜਾ ਅਹੁਦਾ ਦਿੱਤਾ ਗਿਆ ਜੀ?
ਮੈਂ ਜ਼ਿਲ੍ਹੇ ਦਾ ਵਪਾਰ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਹਾਂ ਜੀ, ਨਾਲ ਬਲਾਕ ਪ੍ਰਭਾਰੀ ਹਾਂ ਫਤਿਹਗੜ੍ਹ ਦਾ।
ਠੀਕ ਹੈ।
ਫਤਿਹਗੜ੍ਹ ਚੂੜੀਆਂ ਹਲਕੇ।
ਤੁਹਾਨੂੰ ਕਿਵੇਂ ਦਾ ਰਿਸਪੌਂਸ ਮਿਲ ਰਿਹਾ ਪਿੰਡਾਂ ਦੇ ਵਿੱਚ?
ਬਹੁਤ ਹੀ ਜ਼ਬਰਦਸਤ, ਹੱਥਾਂ ਤੇ ਚੁੱਕ ਰਹੀ ਹੈ ਸੰਗਤ, ਬਹੁਤ ਪਿਆਰ।
ਸੰਧੂ ਸਾਹਿਬ, ਪਿੰਡਾਂ ਦੇ ਵਿੱਚ ਡਿਪੂ ਦੀ ਕਣਕ ਆਉਂਦੀ ਆ ਗਰੀਬ ਲੋਕਾਂ ਵਾਸਤੇ, ਤੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹ ਜਾਂ ਤੇ ਕਣਕ ਵੰਡਣ ਨਹੀਂ ਦਿੰਦੇ ਤੇ ਜਾਂ ਉਹ ਕਹਿੰਦੇ ਆ ਕਿ ਅਸੀਂ ਆਪ ਕਣਕ ਵੰਡਣੀ ਆ। ਕੀ ਇਹ ਕਣਕ ਜਿਹੜੀ ਆ, ਇਹ ਆਮ ਆਦਮੀ ਪਾਰਟੀ ਦੇ ਲੀਡਰਾਂ, ਐਮਐਲਏ ਵਾਸਤੇ ਆਉਂਦੀ ਆ ਕਿ ਜਾਂ ਲੋਕਾਂ ਗਰੀਬ ਵਾਸਤੇ ਆਉਂਦੀ ਆ?
ਇਹ ਕਣਕ ਤੇ ਗਰੀਬ ਬੰਦਿਆਂ ਵਾਸਤੇ ਹੈ ਜੀ, ਜਿਨ੍ਹਾਂ ਦੇ ਕਾਰਡ ਬਣੇ ਨਹੀਂ ਉਹਨਾਂ ਵਾਸਤੇ ਕਣਕ ਹੈ।
ਤੇ ਕਿੱਦਾਂ ਇਹ ਜਿਹੜੇ ਵਰਕਰ ਆਣ ਕੇ ਪਿੰਡਾਂ ਦੇ ਵਿੱਚੋਂ ਆਣ ਕੇ ਰੋਕਣ ਦੀ ਕੋਸ਼ਿਸ਼ ਕਰਦੇ ਨੇ ਨਾ ਕਣਕਾਂ ਨੂੰ ਵੰਡਣ ਵਾਸਤੇ, ਨਹੀਂ ਵੰਡਣ ਦੇਣੀ?
ਉਹਨਾਂ ਬਾਰੇ ਕੀ ਕਹੋਗੇ?
ਸਾਰੇ ਸੂਝਵਾਨ ਨੇ ਜੀ ਪਿੰਡਾਂ ਵਾਲੇ, ਉਹਨਾਂ ਨੂੰ ਪਤਾ ਹੈ ਵੀ ਤੁਸੀਂ ਵੀ ਬੜੇ ਸੂਝਵਾਨ ਹੋ, ਤੁਹਾਨੂੰ ਪਤਾ ਹੈ ਕਿ ਇਹ ਕੌਣ ਵੰਡ ਸਕਦਾ ਹੈ ਤੇ ਕਿੱਦਾਂ ਵੰਡਣੀ ਹੈ। ਤੁਸੀਂ ਉਸ ਢੰਗ ਨਾਲ ਵੰਡਵਾਓ ਕਣਕ। ਜੇ ਕੋਈ 19 ਇੱਕੀ ਹੁੰਦੀ ਹੈ ਜਾਂ ਕੋਈ ਪ੍ਰੋਬਲਮ ਆਉਂਦੀ ਹੈ ਤੇ ਪ੍ਰਸ਼ਾਸਨ ਨੂੰ ਦੱਸੋ।
ਡਿਪੂ ਹੋਲਡਰ ਨੂੰ ਅਥਾਰਟੀ ਆ ਕਣਕ ਵੰਡਣ ਦੀ।
ਬਿਲਕੁਲ ਠੀਕ ਗੱਲ ਹੈ।
ਹੁਣ ਜਿਹੜਾ ਬੰਦਾ ਪਿੰਡ ਦੇ ਵਿੱਚੋਂ, ਮੰਨ ਲਓ ਮੈਂ ਆ ਜਾਂ ਆਹ ਬੰਦੇ ਵਰਕਰ ਬੈਠੇ ਨੇ, ਇਹ ਜਾ ਕੇ ਆਖਣ ਕਿ ਅਸੀਂ ਡਿਪੂ ਹੋਲਡਰ ਨੂੰ ਕਣਕ ਨਹੀਂ ਵੰਡਣ ਦੇਣੀ, ਆਪ ਵੰਡਣੀ ਆ, ਕੀ ਉਹ ਅਥਾਰਟੀ ਬਣਦੀ ਹੈ ਇਹਨਾਂ ਨੂੰ ਵੰਡਣ ਦੀ?
ਬੰਦੇ ਗਲਤ ਨੇ ਫਿਰ, ਜਿਹੜੇ ਜਾ ਕੇ ਗੱਲ ਕਹਿ ਰਹੇ ਹੋ, ਬੰਦੇ ਗਲਤ ਨੇ।
ਠੀਕ ਹੈ ਜੀ, ਧੰਨਵਾਦ।